ਕਰੋ ਚੈੱਕ ਮੌਜੀ।
ਮੌਜਾ।
ਜਿਹੜੀ ਕੱਲ ਚਿੱਟੀਆਂ ਅੱਖਾਂ ਦੀ ਕਬੂਤਰੀ ਦਿਖਾਈ ਸੀ, ਉਹਦੀ ਪੱਠੀ ਆ। ਅੱਗੇ ਉਹਦੀ ਛੱਡੀ ਸੀ ਆਪਾਂ ਦਾਰਾਪੁਰ ਦੇ ਨਾਲ, ਪਿਆਰ ਦਾਰਾਪੁਰ ਦੇ ਨਾਲ ਪਿੰਡ ਸ਼ਕਲ। ਇਹਦਾ ਪਿਓ ਚਿੱਟੀਆਂ ਅੱਖਾਂ ਦਾ ਸੀਗਾ, ਕੱਲ ਆਪਾਂ ਤੁਹਾਨੂੰ ਦਿਖਾਇਆ।
ਹੂੰ।
ਇਹ ਛੱਡੇ ਆਪਾਂ ਕੇਸਰ ਵਾਲੇ ਬਾਜੀ ਉੱਥੇ ਬਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ। ਅੱਜ ਤੁਹਾਨੂੰ ਨਵੇਂ ਬੱਚਿਆਂ ਦੇ ਦਰਸ਼ਨ ਪਵਾਉਣੇ ਆ, ਛੱਡਣੇ ਆ ਗਰਮੀਆਂ 'ਚ ਸਾਂਭੀ ਜਾਂਦੇ ਆ। ਲੈ ਵੀ ਚਹਿਲਾ, ਕਰਾ ਦਰਸ਼ਨ।
ਲਓ ਵੀ ਜਾਨਵਰ ਵੇਖੋ ਆਪਣਾ ਟੀਰਾ ਸ਼ਾਹ ਅੱਖਾਂ ਪੱਠਾ।
ਪੱਠਾ ਕਿਹੜਿਆਂ ਦਾ ਇਹ?
ਇਹਦਾ ਪਿਓ ਬਈ ਦੋ ਬਾਜੀਆਂ ਜਿੱਤਿਆ ਬਾਈ ਸੀ। ਬਾਬਾ ਸੁੱਖ ਰੱਖੇ, ਇਹਨੂੰ ਵੀ ਜਿਤਾਵਾਂਗੇ। ਮਿਹਨਤ ਫੁੱਲ ਆ।
ਮਿਹਨਤ ਦਾ ਹੀ ਮੁੱਲ ਆ,
ਆਹ ਵੇਖੋ ਬਈ, ਥੱਲੇ ਗਲੋਟਿਆਂ ਵਰਗੇ ਪਏ ਆ ਭਰਾ।
ਪੂਰੀ ਸੰਭਾਈ ਚੱਲੀ ਜਾਂਦੀ ਆ ਬਾਈ।
ਸੰਭਾਈ ਬਈ ਫੁੱਲ ਆ ਬਾਬੇ ਦੀ ਕਿਰਪਾ ਨਾਲ।
ਹੂੰ।
ਬਚੇ ਵੀ ਆ ਬਿਮਾਰੀ ਠਮਾਰੀ ਵਾਲੇ, ਮਿਹਰ ਆ ਮਹਾਰਾਜ ਦੀ।
ਟੀਰ ਵੇਖੋ।
ਟੀਰ ਵੇਖੋ ਜਾਨਵਰ ਦੇ ਆਪਣੇ ਦੇ,
ਹੂੰ, ਜਿਹੜਾ ਕੱਲ ਦਿਖਾਈ ਇੱਕ ਟੀਰ ਵਾਲਾ ਸਕਾ ਭਾਈ ਆ, ਥੱਲੜਲੇ ਛੱਡ ਦੇ ਇਹਨੂੰ।
ਉਹਦਾ ਸਕਾ ਭਾਈ ਇਹ। ਚੱਲ ਪੁੱਤਰਾ,
ਹੂੰ। ਆ ਜਾ ਆ ਜਾ ਆਸ।
ਕਿਹੜਾ ਆ ਪੱਠਾ ਹੈਗਾ, ਦੇਖ ਲਓ ਬਈ ਸ਼ਕਲ।
ਹੂੰ।
ਇਹਦਾ ਪਿਓ ਚਿੱਟੀਆਂ ਅੱਖਾਂ ਦਾ ਸੀਗਾ, ਕੱਲ ਆਪਾਂ ਤੁਹਾਨੂੰ ਦਿਖਾਇਆ।
ਹੂੰ।
ਇਹ ਛੱਡੇ ਆਪਾਂ ਕੇਸਰ ਵਾਲੇ ਬਾਜੀ ਉੱਥੇ ਬਈ ਪੈ ਗਿਆ ਮੀਂਹ ਤੇ ਉਹ ਕਬੂਤਰ ਆਪਣਾ ਉੱਥੇ ਸਾਰੇ ਬਾਜੀ ਕੈਂਸਲ ਹੋ ਗਈ।
ਹੂੰ।
ਉੱਡਾ ਬਹੁਤ, ਜਾਣੀ ਕਿ ਹੱਥ ਨੇ ਮੀਂਹ ਆਇਆ।
ਵਧੀਆ ਫਿਰਦਾ ਸੀ।
ਹਾਂ, ਵਧੀਆ ਉੱਡਿਆ, ਜਾਣੀ ਕਿ ਫੁੱਲ ਸੋਹਣਾ ਉੱਡਿਆ ਵੀ।
ਹੂੰ। ਐਵੇਂ ਆਪਾਂ ਝੂਠ ਮਾਰੀ ਅੱਗੇ।
ਹਾਂ, ਵਧੀਆ ਘੈਂਟ ਉੱਡਿਆ। ਇਹ ਵੇਨੇ ਕੀ ਕਰਦਾ, ਨਿੱਕਾ ਹੁੰਦਾ ਬਹੁਤ ਸੋਹਣਾ ਉੱਡਿਆ।
ਹਾਂ,
ਗਾਂਹ ਕਿਰਪਾ ਕਰੂ ਮਹਾਰਾਜ।
ਐਤਕੀ ਵੇਖਾਂਗੇ। ਸ਼ਕਲ ਸੂਰਤ ਵੇਖੋ ਤੁਸੀਂ ਕਰਾਂ ਬੱਚੇ ਦੀ ਯਾਰ। ਹੂੰ।
ਪਿਓ ਬਈ ਚਿੱਟੀਆਂ ਅੱਖਾਂ ਦਾ ਜਮਾ ਚਿੱਟਾ ਸੀਗਾ, ਬੱਚਾ ਲਾਲ ਚੀਨਾ ਪਾਇਆ ਉਹਨੇ।
ਚਟਾ ਸਫੇਦ ਸੀ ਬੱਚਾ, ਲਾਲ ਚੀਨਾ ਪਾਇਆ।
ਹਾਂਜੀ, ਵੇਖੋ ਯਾਰ ਉਹ
ਆ ਲਾਲ ਧੌਣ ਵਾਲਾ ਵੇਖੋ, ਕਰਾ ਦਰਸ਼ਨ ਕਰਾ ਕੇ ਇਹਦੇ ਸ਼ੇਰੋ ਅੱਗੇ ਦੇ ਖੱਟੀਆਂ ਦਾ ਲਾਲ ਸਿਰਾ।
ਵੇਖੋ ਵੇਖੋ ਲਾਲ ਖੱਟੀਆਂ ਦਾ।
ਹੂੰ। ਇਹਦਾ ਮਾਂ ਪਿਓ ਕਾ।
ਇਹਦੀ ਮਾਂ ਬਈ ਆਪਾਂ ਛੱਡੀ ਦੱਲੂ ਵਾਲੇ ਕਬੂਤਰੀ ਆਪਣੀ ਖੱਟੀਆਂ ਅੱਖਾਂ ਦੀ, ਪਿੰਡ ਆ ਗਈ ਸੀ ਦੱਲੂ ਵਾਲੇ, ਬਾਜੀ ਨਿਬੜ ਗਈ, ਉਹ ਪਿੰਡ ਘਰੇ ਬਾਈ।
ਹੂੰ। ਹਾਂ, ਪਿੰਡ ਆ ਗਈ ਸੀ ਹਨਾ। ਪਿੰਡ ਆ ਦੱਲੂ ਵਾਲਾ ਆਪਾਂ ਨੂੰ ਹੈਗਾ ਦੋ ਕਿਲੋਮੀਟਰ।
ਦੋ ਕਿਲੋਮੀਟਰ ਤੋਂ ਘਰ, ਜਾਣੀ ਕਿ ਖੇਤਾਂ 'ਚ ਆਪਣਾ ਉਹ ਉਹ ਸਾਈਡ ਹੀ ਪਿੰਡ ਆ ਜਿੱਥੇ ਆਪਾਂ ਛੱਡੀ ਸੀ, ਉੱਥੋਂ ਪਿੰਡ ਆ ਗਈ ਸੀ।
ਹੂੰ। ਦੋ ਕਿਲੋਮੀਟਰ ਤੇ ਬੱਚਾ ਚੈੱਕ ਕਰੋ, ਜ਼ਹਿਰ ਹੀ ਆ।
ਹਾਂਜੀ, ਇਹਦਾ ਪਿਓ ਆਪਾਂ ਗਾਂਹ ਤੋਂ ਆਇਆ ਵਾ ਆਪਣੇ ਕੋਲੇ।
ਪਿਓ ਇਹਦਾ ਆਇਆ ਵਾ ਹੈ।
ਹਾਂ, ਬਾਈ ਤੋਂ ਆਇਆ, ਡਿੱਗ ਪਈ ਘਰੇ ਅੱਗੇ, ਮੋਹਰਾ ਲੱਗਾ ਉਹਦੇ।
ਹੂੰ। ਹੂੰ। ਠੀਕ ਆ, ਅਸਤਰੀ ਆ ਬਾਈ, ਅਸਲਾ।
ਹਾਂਜੀ, ਵੇਖੋ ਜਾਣੀ ਕਿ ਉਹਦੇ ਬੱਚੇ ਕਹਿਣ ਦਾ ਭਾ ਫੁੱਲ ਚੰਗੇ ਉੱਡਦੇ ਆ, ਆਪਾਂ ਨੂੰ ਰਿਜ਼ਲਟ ਫੁੱਲ ਆ।
ਗਰਮੀਆਂ 'ਚ ਰਿਜ਼ਲਟ ਦਿਖਾਵਾਂਗੇ ਵੀ ਤੁਹਾਨੂੰ।
ਹਾਂਜੀ, ਆ ਵੇਖੋ ਵੀ ਥੱਲੇ ਗਲੋਟੇ ਵਰਗੇ ਪਏ ਕਬੂਤਰ ਆਪਣੇ। ਸੌਖ ਰੱਖੇ ਬਾਬਾ ਬਈ,
ਕਬੂਤਰ ਸੰਭਾਈ ਵੱਲੋਂ ਨਹੀਂ ਦੁੱਖ ਸੁੱਖ ਕੋਈ, ਬਸ ਬਾਕੀ ਮਹਾਰਾਜ ਲੇਖੇ ਆ।
ਮਹਾਰਾਜ ਕਰੂ ਕਿਰਪਾ। ਤੇ ਨਾ ਆਪਣੇ ਜਾਨਵਰ ਜੇ ਢਿੱਲੇ ਹੋ ਗਏ, ਬੱਚੇ ਛੋਟੇ ਕਰੀ ਜਾਂਦੇ ਸੈੱਟ,
ਅੱਧੇ ਜਾਨਵਰ ਬੱਚੇ ਜੇ ਢਿੱਲੇ ਹੋ ਗਏ,
ਉਹਨਾਂ ਦਾ ਵੀ ਤੁਹਾਨੂੰ ਇਲਾਜ ਦੱਸਾਂਗੇ ਵੀ ਕਿਵੇਂ ਸਹੀ ਹੋਏ ਆ।
ਸਹੀ ਹੋ ਜਾਣ ਦੋ, ਫਿਰ ਤੁਹਾਨੂੰ ਦਵਾਈ ਵੀ ਦੱਸਾਂਗੇ।
ਆਹ ਕਾਲਾ ਕੰਤਾ ਪੱਠਾ ਆਪਣਾ।
ਕਾਲ ਕਾਂਤਾ ਪੱਠਾ ਚੈੱਕ ਕਰੋ।
ਹਾਂਜੀ,
ਪੱਲੇ ਵੇਖ।
ਥੱਲਿਓਂ ਵੇਖੋ ਜੀ, ਪੈ ਗਲੋਟਿਆਂ ਲੱਗੇ ਜਾਨਵਰ ਆਪਣੇ।
ਹੂੰ, ਬੱਚੇ ਆ ਇਹ ਹਲੇ, ਵੱਡੇ kabutar ਨਹੀਂ, ਇਹ ਬੱਚੇ ਦਿਖਾਉਣੇ ਆ ਤੁਹਾਨੂੰ।
ਸਭਾਈ ਬਹੁਤ ਆ ਬਈ। ਪੱਠੇ ਆ ਵੇਖੋ ਜੀ।
ਹੂੰ, ਵੇਖ ਮੂੰਹ ਸਿਰ ਚੈੱਕ ਕਰੋ ਤੁਸੀਂ ਕਿਰਾਂ ਬੱਚੇ ਦਾ।
ਇਹ ਵੀ ਸੋਹਣਾ ਉੱਡੀ ਵਾ, ਬਹੁਤ ਸੋਹਣਾ ਉੱਡੀ ਵੀ ਆ ਜੀ।
ਹੂੰ,
ਮਾਂ ਪਿਓ ਬਹੁਤ ਚੰਗੇ ਉੱਡੇ ਵੇ ਆ।
ਮਾਂ ਪਿਓ ਵੀ ਇਹਦੇ ਪੂਰੇ ਚੰਗੇ ਉੱਡੇ ਵੇ ਆ।
ਹਾਂਜੀ, ਬਹੁਤ ਸੋਹਣੇ ਪੱਠੀ ਆ।
ਇੱਕ ਬੰਦਾ ਸਾਡਾ ਪਿੰਡਾਂ ਦੇ ਨਾਂ ਭੁੱਲ ਜਾਂਦਾ ਗਾ।
ਹਾਂਜੀ, ਕੋਈ ਚੱਕਰ ਨਹੀਂ, ਗਾਂਹ ਨੂੰ ਲਿਖਿਆ ਕਰਾਂਗੇ ਨਾ ਯਾਰ,
ਨਹੀਂ ਤੁਹਾਨੂੰ ਸਾਰਾ ਨਾਲ ਦੀ ਨਾਲ ਡਿਟੇਲਾਂ, ਕੱਲੇ ਗੱਲਾਂ ਨਹੀਂ ਗਰਮੀਆਂ 'ਚ ਦਿਖਾਵਾਂਗੇ ਵੀ।
ਕੋਈ ਚੱਕਰ ਨਹੀਂ ਬਈ, ਸਾਰੇ ਇੱਥੇ ਹੀ ਆ।
ਜਿਵੇਂ ਚਾਹੇ ਚਾਹੇ ਦਸ ਵਜੇ ਬਹਿ ਗਿਆ, ਉਹ ਦਸ ਵਜੇ ਦੱਸਾਂਗੇ, ਜੇ ਸਾਰਾ ਦਿਨ ਉੱਡਿਆ ਸਾਰਾ ਦਿਨ ਦੱਸਾਂਗੇ।
ਝੂਠ ਨਹੀਂ ਮਾਰਨਾ ਯਾਰ, ਜਿਹੜਾ ਜਿਹੜਾ ਕੁਛ ਹੋਇਆ ਸਾਰਿਆਂ ਸਾਹਮਣੇ ਆ।
ਝੂਠ ਵਾਲਾ ਕੰਮ ਨਹੀਂ ਕੋਈ,
ਜਿਹੜਾ ਏਰੀਏ ਦਾ ਵੇਖੂਗਾ ਥਰਾਜ ਤੇ Chahalsaab ਦੇ ਨਾਂ ਤੇ ਆਈਡੀ ਆ, ਪਹਿਲੀ ਗੱਲ ਜਾਣਦੀ ਆਪਾਂ ਨੂੰ ਸਾਰੇ, ਨੇੜੇ ਤੇੜੇ ਵੀ ਦੂਰੋਂ ਹੀ ਭਰਾ ਮਿਲਣ ਆਉਂਦੇ, ਉਹ ਵੀ ਜਾਣਦੇ ਹਨਾ।
ਜਾਣਦੇ ਹੀ ਆ ਬੰਦੇ। ਹੂੰ
ਤੇ ਆਪਾਂ ਬਾਜੀ ਤੇ ਜਾਣ ਲੱਗੇ ਹੀ ਪਾਇਆ ਕਰਾਂ ਭਾਈ, ਬਲੌਗ ਬਣਾਇਆ ਕਰੇ ਚੱਲੇ ਆ, ਤੇ ਜਿਹੜਾ ਕੁਛ ਉੱਤੇ ਹੋਇਆ ਕਰੂ ਸੱਚ ਦੱਸਿਆ ਕਰਾਂ, ਭਾਵੇਂ ਜਾਂਦਾ ਬਹਿ ਜੇ ਵੀ ਬਹਿ ਗਿਆ ਸਾਡਾ।
ਹੂੰ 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 ਮੌਜਾਂ।
ਆਹ ਕਰੋ ਚੈੱਕ ਮੌਜੀ, ਜਿਹੜੀ ਕੱਲ ਚਿੱਟੀਆਂ ਅੱਖਾਂ ਦੀ ਕਬੂਤਰੀ ਦਿਖਾਈ ਸੀ ਉਹਦੀ ਪੱਠੀ ਆ। ਅੱਗੇ ਉਹਦੀ ਛੱਡੀ ਸੀ ਆਪਾਂ ਦਾਰਾਪੁਰ ਦੇ ਨਾਲ, ਪਿਆਰ ਦਾਰਾਪੁਰ ਦੇ ਨਾਲ ਪਿੰਡ ਆ ਕੋਈ ਖਖਰਾਣੇ, ਹਾਂ ਖਖਰਾਣੇ, ਉੱਥੋਂ ਹਿੱਲ ਗਈ ਸੀ ਬਈ ਉਹ,
ਹਾਂ, ਮੋਗੇ ਕੋਲੇ। ਹੂੰ, ਆਹ ਚਿੱਟੀਆਂ ਦੀ ਆ ਪੱਠੀ।
ਜਮਾ ਸੇਮ ਕਾਪੀ ਸੀਗੀ ਉਹ। ਤੇ ਅੱਜ ਤੇ ਆਪਾਂ ਮੈਸ ਪਾਈ ਆ ਥੋੜੀ ਜੀ।
ਹੂੰ ਹੂੰ, ਸੋਹਣੀ ਕਿੰਨੀ ਆ ਪੱਠੀ ਵੇਖੋ।
ਸੋਹਣੇ ਤੇ ਸੋਹਣੇ ਜਾਨਵਰ ਥੱਲਿਓਂ ਵੇਖੋ ਬਈ ਯਾਰ, ਹੱਡੀ ਦਿਖਾ ਦੇ ਕੋਈ ਬੰਦਾ ਨੇ ਲੈ ਮਾੜੀ ਜੀ ਬਈ, ਗੌਰ ਬਹੁਤ ਜ਼ਿਆਦਾ ਭਰਾਵਾ, ਵਿਆਹ ਨਹੀਂ ਜਾਂਦਾ ਮੈਂ ਇਹਦੇ ਸਾਰੀ ਦਿਹਾੜੀ ਇਹਨਾਂ ਤੇ ਦਿਨੇ ਰਾਤ ਨੂੰ ਮਾਰ ਮਾੜੀ ਆ।
ਹੂੰ, ਸੰਭਾਈ ਸਿਰ ਤੇ ਆ ਬਾ, ਬਾਕੀ ਕਿਰਪਾ ਮਹਾਰਾਜ ਦੀ ਆ। ਹੂੰ, ਇਹਨਾਂ 'ਚ ਹੀ ਰਹਿਣਾ ਪੈਂਦਾ ਬਾਈ, ਇਹਨਾਂ 'ਚ ਹੀ ਰਹਿਣਾ ਪੈਂਦਾ।
ਜਾਨਵਰ ਦਿਖਾ ਪੰਜ ਛੇ ਲੈ ਵੇਖ,
ਆਹ ਜਾਨਵਰਾਂ ਦੇ ਦਰਸ਼ਨ ਕਰਾਇਆ। ਵੇਖੋ ਪੱਠੀ ਚਿੱਟੀ ਕੱਢਦੀ ਆ ਨਾ
ਹਰ ਦਿਨ ਸੱਪਾਂ ਸੌਖ ਰੱਖੇ ਬਾਬਾ, ਕੋਈ ਨਹੀਂ ਜਾਨਵਰ ਕੋਈ ਨਹੀਂ ਮਾੜਾ ਯਾਰ ਆਪਣੇ ਕੋਲੇ।
ਮੂੰਹ ਚੱਕ ਚੱਕ। ਹਾਂ, ਜਾਨਵਰ ਉੱਡਣੇ ਤਾਂ ਮਹਾਰਾਜ ਦੇ ਹੱਥ ਆ ਯਾਰ, ਬਿਮਾਰ ਨਾ ਹੋਣ ਜਾਨਵਰ, ਕਿਸੇ ਦੇ ਵੀ ਨਾ ਹੋਣ, ਆਪਾਂ ਤਾਂ ਨੇ ਆ, ਚਾਹੇ ਦੁਸ਼ਮਣ ਆ,
ਆਪਾਂ ਕਹਿੰਦੇ ਆਹ ਜਾਨਵਰ ਵੇਖੋ ਲੈ,
ਚਾਹੇ ਦੁਸ਼ਮਣ ਆ, ਦੁਸ਼ਮਣ ਦੇ ਵੀ ਨਾ ਹੋਣ।
ਥੱਲਿਓਂ ਭੈਣ ਕਿਲੋ ਕਿਲੋ ਦੇ ਹੋਏ ਪਏ ਆ
ਗਲੋਟਿਆਂ ਵਰਗੇ ਹੋਏ ਬੱਚੇ ਆ, ਬੱਚੇ ਦਿਖਾਉਣੇ ਆ ਤੁਹਾਨੂੰ, ਇਹ ਵੱਡੇ kabutar ਨਹੀਂ।
ਬੱਚੇ ਵੇਖੋ।
ਵੇਖੋ ਕਰਾਂ ਇਹਨੂੰ ਚੈੱਕ ਕਰੋ। ਇਹ ਹੂੰ, ਰੱਤਾ ਚਿੱਟੀਆਂ ਅੱਖਾਂ, ਝੱਕ ਨਹੀਂ ਵੇਖੋ ਕਿਰਾ ਇਹਦਾ ਪਿਓ।
ਰੱਤਾ ਜਾਨਵਰ ਆਪਣਾ, ਇਹਦਾ ਪਿਓ ਦੋ ਬਾਜ਼ੀਆਂ ਜਿੱਤਿਆ ਵਾ, ਦੋ ਬਾਜ਼ੀਆਂ ਜਿੱਤਿਆ ਵਾ। ਆਪਣੇ ਮੁੰਡੇ ਤੋਂ ਆਏ ਸੀ ਗੁਆਂਢ ਪਿੰਡ ਗੰਜੀ ਆ, ਉਹ ਤੋਂ ਆਇਆ ਵਾ kabutar, ਤੇ ਆਪਣੇ ਨਾਲ ਉਹਦਾ ਹੈਗਾ ਮੋਹ ਪਿਆਰ ਲੈਣ ਦੇਣ ਦਾ, ਆਪਣੇ ਤੋਂ ਲੈ ਵੀ ਜਾਂਦੇ, ਉਹ ਤੋਂ kabutar ਦਾ ਪਿਓ ਦੋ ਬਾਜ਼ੀਆਂ ਜਿੱਤਿਆ ਵਾ।
ਹੂੰ, ਠੀਕ ਆ।
ਕਬੂਤਰੀ ਆਪਣੀ ਇੱਕ ਬਾਈ ਜਿੱਤੀ ਹੈ,
ਕਬੂਤਰੀ ਮਾਂ ਇਹਦੀ ਇੱਕ ਵਾਰੀ ਜਿੱਤੀ ਵੀ ਆ, ਪਿਓ ਦੋ ਜਿੱਤਿਆ ਵਾ।
ਜਿੱਤੀ ਪਿਓ ਦੋ ਜਿੱਤਿਆ ਵਾ। ਰੰਗ ਰੂਪ ਦਾ ਵੀ ਸੋਹਣਾ, ਬਾਕੀ ਵੇਖੋ ਕਰਮਾਂ ਸਿਰ ਤੇ ਬਈ, ਮਿਹਨਤ ਫੁੱਲ ਆਪਣੀ ਜਿੰਨਾ ਕਹਿੰਦੇ।
ਹੂੰ ਹੂੰ, ਮਿਹਨਤ ਵੱਲੋਂ ਨਾ ਕਸਰ ਰਹੂਗੀ ਸਾਡੀ, ਮਿਹਨਤ ਵੱਲੋਂ ਲਾਂਭਾ ਨਹੀਂ ਆਉਣ ਦਿੰਦੇ ਤੁਹਾਡੇ ਕੋਲੋਂ ਕੋਈ।
ਹਾਂਜੀ,
ਬਾਕੀ ਮਹਾਰਾਜ ਦੇ ਹੱਥ ਆ, ਵੇਖੋ ਕੀ ਬਣਦਾ।
ਆ ਛਵੀ ਦਾ ਬੱਚਾ ਵੇ, ਛਵੀ ਦਾ ਬੱਚਾ ਵੇ, ਆਸ ਤਰ੍ਹਾਂ ਵੇਖੋ ਨਾ ਵਾਤਾ ਨਾ ਸਿੱਧਾ ਜਾ।
ਛਵੀ ਦਾ ਬੱਚਾ ਆਹ ਦੇਖ ਜਾਨਵਰ ਕਿਹੜਾ, ਜਾਨਵਰ ਕੋਈ ਵੀ ਨਹੀਂ ਮਾੜਾ ਦਿਖਾਉਣਾ ਤੁਹਾਨੂੰ।
ਹਾਂ, ਥੱਲੇ ਵੇਖੋ ਜੀ, ਹੱਡੀ ਇੱਕ ਵੀ ਜਾਨਵਰ ਦੀ ਦਿਖਾ ਦਿਓ, ਆਪਾਂ ਜਿਹੜਾ ਕੋ ਕਹਾਂਗੇ ਉਹ ਕਰ ਲਾਂਗੇ।
ਹੂੰ ਹੂੰ
ਸੋਹਣੇ ਉੱਡੇ, ਬਹੁਤ ਸੋਹਣੇ ਪੱਠੇ ਆਪਣੇ ਘਰੇ ਦੋ ਤਿੰਨ ਤੱਕ ਗਵਾਚ ਕੇ ਰਾਤ ਨੂੰ ਬੈਠੇ ਨਹੀਂ ਬਈ।
ਹੂੰ ਹੂੰ ਇੱਕ ਬੱਚੇ ਮਰ ਬਹੁਤ ਗਏ ਬਾਈ ਐਤਕੀ ਸਾਡੇ।
ਸਾਡੇ ਤੀਹ ਪੈਂਤੀ ਮਰ ਗਏ, ਫੋਟੋਆਂ ਵੀ ਖਿੱਚੀਆਂ ਭਰਾ ਮੇਰੇ। ਕਈ ਵਾਰੀ ਕੋਈ ਹਨਾ ਸਾਡੀ ਲਾਗ ਡਾਟ ਬਾਹਲੀ, ਅਗਲਾ ਕਹਿੰਦਾ ਆਏ ਆ ਜਾਓ ਹਨਾ।
ਹੂੰ ਐ ਆ।
ਸਾਡੀਆਂ ਫੋਟੋਆਂ ਵੀ ਖਿੱਚੀਆਂ ਇਕੱਲੇ ਇਕੱਲੇ ਬੱਚੇ ਦੀਆਂ।
ਹੂੰ ਇਹਦੀ
ਬਸ ਸੌਖ ਰੱਖੇ ਬਾਹਰ ਹੈ, ਬਹੁਤ ਵਿਰੋਧੀਆਂ ਨੇ ਛੱਡਣ ਨੂੰ ਬਰੋਬਰ ਛੱਡਾਂਗੇ, ਜਿੱਥੇ ਕਹਿਣਗੇ ਉੱਥੇ ਬਰੋਬਰ ਵਾਂਝ ਕੱਢਾਂਗੇ ਬਈ ਯਾਰ।
ਬਹੁਤ ਬਹੁਤ ਅੱਗ ਹੀ ਕੱਢਣੀ ਆ ਗਰਮੀਆਂ 'ਚ।
ਇਹ ਤੋਂ ਡਰਦੇ ਨੇ ਕਿ ਤੋਂ ਲੈ ਕੇ ਨਹੀਂ ਖਾਣਾ ਆਪਾਂ ਨਾ, ਕਿਸੇ ਨੇ ਆਪਣੇ ਤੋਂ ਨਹੀਂ ਲੈ ਕੇ ਖਾਣਾ।
ਹੂੰ ਵੇ ਆਸਤਰ ਦਾ ਬੱਚਾ।
ਹਾਂ, ਆਪਾਂ ਆਪਦੀ ਖੇਡ ਦਾ ਕਮਾਲ ਦਿਖਾਉਣਾ, ਉਹਨਾਂ ਨੇ ਆਪਦੀ ਦਾ।
ਅਗਲੇ ਨੇ ਆਪਦੀ ਮਹਾਰਾਜ ਸਾਹਿਬ ਦੀ ਖੇਡ ਨੂੰ ਰੰਗ ਭਾਗ ਲਾਵੇ ਯਾਰ, ਪਤਾ ਨਹੀਂ ਚਾਹੇ ਦੁਸ਼ਮਣ ਆ ਵੀ, ਮਿਹਨਤ ਦਾ ਫਲ ਤਾਂ ਮਿਲਣਾ ਹੀ ਮਿਲਣਾ।
ਹੂੰ ਲਾਵੇ ਲਾ, ਮਿਹਨਤ ਦਾ ਫਲ ਦੇਵੇ ਬਈ, ਚਾਹੇ ਦੁਸ਼ਮਣਾ ਕੋਈ ਵੀ, ਮਿਹਨਤ ਦਾ ਫਲ ਦੇਵੇ ਰੱਬ।
ਵੀ ਜਾਨਵਰ ਢਿੱਲੇ ਨਾ ਹੋਣ ਯਾਰ ਕਿਸੇ ਦੇ।
ਆਇਆ ਵਾ ਤਾਂ ਕਈ ਕਿਸੇ ਦਾ ਬਿਮਾਰੀ ਨਾ ਆਵੇ। ਮੈਨੂੰ ਪਤਾ ਮੇਰੇ ਤੀਹ ਮਰਿਆ, ਰੋ ਰੋ ਪੈਂਦਾ ਰਿਹਾ ਭਰਾਵੋ, ਦਾਣੇ ਪਾਉਣ ਨੂੰ ਜੀ ਨਹੀਂ ਕਰਦਾ ਸੀ।
ਹੂੰ ਬਹੁਤ ਦੁੱਖ ਆਉਂਦਾ ਬਹੁਤ।
ਤਾਂ ਬਾਬੇ ਦੀ ਕਿਰਪਾ ਨਾਲ ਮੈਨੂੰ ਤਾਂ ਐਂ ਸੀ ਇਹ ਵੀ ਨਹੀਂ ਬਚਣੇ, ਬਚ ਗਏ।
ਬਚ ਗਏ। ਇਹ ਚੈੱਕ ਕਰੋ ਫਿਰ, ਚੀਜ਼ ਚੰਗੀ ਤੋਂ ਚੰਗੀ ਚੰਗੀ ਮਿਲੂਗੀ।
ਆ ਵੇਖੋ ਵੇਖੋ ਬਈ ਨਾ ਤਾਂ
ਦੇਖ ਭੂਰੀਆਂ ਹੀ ਅੱਖਾਂ ਹੈਂ
ਚਿੱਟੀਆਂ ਦੀ ਆ, ਚਿੱਟੀਆਂ ਅੱਖਾਂ ਦੀ ਕਰੋ ਵੇਖੋ ਦਰਸ਼ਨ ਇਹਦੇ।
ਨਖੇਰੂਗੀ। ਹੂੰ ਇਹਦਾ ਮਾਂ ਪਿਓ ਖਾਸੀਅਤ
ਇਹਦਾ ਮਾਂ ਪਿਓ ਯਾਰ ਦੇਖਣਾ ਪੈਣਾ, ਕਾਪੀ ਤੇ ਲਿਖਿਆ ਪਿਆ, ਜਾਨਵਰ ਬਾਹਲਿਆ ਯਾਰ, ਭੁੱਲ ਜਾਈਦਾ।
ਕਾਪੀ ਤੇ ਲਿਖੇ ਹੋਏ ਆ, ਜਾਨਵਰ ਬਾਹਲੇ ਆ, ਠੱਲਾਂ ਪਾਈਆਂ ਹੋਈਆਂ ਨੰਬਰ ਲਿਖ ਕੇ।
ਖੜ ਜਾ। ਹਾਂ, ਠੱਲਾਂ ਪਾਈਆਂ ਆਪਣੇ, ਖੜ ਜਾ। ਇਹ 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 ਲਾਲ ਚੀਨਾ ਕਬੂਤਰ ਆ, ਕਬੂਤਰ ਆਇਆ ਵਾ ਆਪਣੇ ਮਿੱਤਰ ਤੋਂ, ਤੇ ਕਬੂਤਰੀ ਆਪਣਾ ਪਿੰਡੋਂ ਚੱਕੀ ਬਾਜੀ ਤੋਂ, ਆਪਣੇ ਬਾਹਰੋਂ ਆਈ ਵੀ ਸੀ ਕਿਤੇ, ਪਿੰਡ ਡਿੱਗ ਪਈ ਸੀ, ਉੱਥੋਂ ਫੜੀ ਸੀ ਆਪਾਂ।
ਹਾਂ ਹੂੰ ਪਿੰਡ ਡਿੱਗ ਗਈ। ਹੂੰ
ਉਹਦਾ ਕਾਲਾ ਢਿੱਡ, ਕਾਲਾ ਟੂਸਾ, ਖੱਟੀਆਂ ਅੱਖਾਂ ਦੀ ਸੀ।
ਖੱਟੀਆਂ ਅੱਖਾਂ ਦੀ।
ਉਹਦੀ ਠੱਲ ਕੋਈ ਨੀ ਪਤਾ ਬਈ ਸਾਰਿਆਂ ਨੂੰ ਏਰੀਏ 'ਚ ਵੀ ਆਪਾਂ ਮੋੜਿਆ।
ਜਾਨਵਰ ਬਾਈ ਮੋੜੇ ਵੀ ਬਹੁਤ ਆ। ਹੂੰ ਸਾਰਿਆਂ ਨੂੰ ਪਤਾ ਤਾਂ ਹੀ।
ਜਿਹੜਾ ਕਹਿੰਦਾ ਸਾਡਾ ਨਹੀਂ ਮੋੜਿਆ, ਉਹ ਕਮੈਂਟ ਕਰ ਸਕਦਾ ਬਈ ਸਾਨੂੰ ਵੀਡੀਓ 'ਚ।
ਹਾਂ, ਜਿਹੜਾ ਕਹਿੰਦਾ ਵੀ ਸਾਡਾ ਜਾਨਵਰ ਮੋੜਿਆ ਨਹੀਂ, ਉਹ ਕਮੈਂਟ ਕਰਦੇ ਜਾਂ ਆਪਾਂ ਨੂੰ ਘਰੇ ਆ ਕੇ ਮਿਲ ਲਏ ਬਾਈ।
ਹਾਂ ਵੀ ਸਾਡਾ ਕਬੂਤਰ ਬਈ ਆ, ਕੋਈ ਆ ਜੇ ਯਾਰ ਸਾਡੇ ਕੋਲ ਕਬੂਤਰ ਕੱਢ ਦੇ।
ਹੂੰ ਆਹ ਮੋੜਿਆ ਰੱਤੀਆਂ ਕਾਂਤਾਂ।
ਹਾਂ, ਇਹ ਆਪਣੇ ਵੱਡੇ ਲਾਲ ਚੀਨੀ ਦੇ ਕਬੂਤਰ,
ਹਾਂ, ਇਹਦਾ ਚੈੱਕ ਕਰੋ ਕਰਾਂ, ਰੱਤੀਆਂ ਕਾਂਤਾਂ, ਰੱਤੀ ਪੂਛ ਹੈ।
ਸੱਤ ਅੱਠ ਸਾਲ ਪੁਰਾਣਾ ਕਬੂਤਰ ਆ। ਸੱਤ ਉਹ ਤਾਂ ਖੜਦੇ ਨਹੀਂ ਯਾਰ, ਤੇ ਬਹੁਤ ਮਿੱਸਾ ਮੁੱਸਾ ਪੰਗਾ।
ਹੂੰ
ਹੁਣ ਵੇਖੋ ਮਹਾਰਾਜ ਦੀ ਕਿਰਪਾ ਨਾਲ ਬਹੁਤ ਤਗੜੀ ਕਬੂਤਰੀ ਨੇ ਲਈ ਆ, ਚਾਂਸ ਹੈਗੇ ਆ।
ਐਤਕੀ ਵਿਨੇ ਆ। ਵੇ ਚੈੱਕ ਕਰੋ ਸੁਨੱਖੀ, ਵੇ ਸੁਨੱਖੀ ਵੇਖੋ ਹੈਂ।
ਨਾ ਥੱਲਿਓਂ ਚੈੱਕ ਕਰੋ ਬਈ, ਹੱਡੀ ਇੱਕ ਵੀ ਕਬੂਤਰ ਦਿਖਾ ਦੇ ਆਪਣੇ ਦੀ। ਲਾਲ ਚੀਨੀ ਨਾ ਪੁੱਤ
ਹਾਂ ਵੇ
ਉਧਰ ਯਾਰ, ਕੋਈ ਨਹੀਂ ਦੇਵਾਂਗੇ ਟਾਈਮ ਤੁਹਾਨੂੰ, ਉਦੋਂ ਮਾਰ ਲਿਓ ਜ਼ੋਰ।
ਹਾਂ
ਆ ਜਾ ਓਏ ਜਾਨੀ
ਇੰਦਰਾ ਛੇਤੀ ਦਿਖਾ, ਵੀਡੀਓ ਆਪਣੀ ਲੰਬੀ ਹੁੰਦੀ ਜਾਂਦੀ ਆ।
ਬਸ ਬਸ ਕੋਈ ਆ ਵੀ ਉਹਦੀ ਭੈਣ ਆ, ਭਰਾ ਵੀ ਸਕਾ ਆਪਣੀ ਭੈਣ ਆ।
ਹੂੰ ਰੱਤੀਆਂ ਵਾਲੇ ਦੀ।
ਹਾਂ, ਆਹ ਜਿਹੜਾ ਪਹਿਲਾਂ ਦਿਖਾਇਆ ਲਾਲ ਚੀਨੀ ਦੇ ਵੱਡੇ ਦੀ ਆਪਣੇ ਦੀ।
ਹੂੰ ਹਾਂ ਵੇਖ
ਵੇਖੋ ਕਰੋ ਦਰਸ਼ਨ, ਹੋਰ ਗੱਲਾਂ ਗੱਲਾਂ ਥੱਲੋਂ ਵੇਖੋ ਯਾਰ ਜਾਨਵਰ ਬਈ ਯਾਰ ਆਪਣੇ ਯਾਰ।
ਚੈੱਕ। ਹੂੰ, ਜਾਨਵਰ ਸਾਰੇ ਹੀ ਸੈੱਟ ਆ ਗਏ ਥੱਲਿਓਂ ਬਾਈ।
ਹਾਂ, ਬਾਬੇ ਦੀ ਕਿਰਪਾ ਫੁੱਲ ਆ ਭਰਾਵੋ, ਹਨਾ।
ਸੰਭਾਈ ਵੱਲੋਂ ਤਾਂ ਤੁਹਾਨੂੰ ਦੱਸਿਆ ਕਮੀ ਨਹੀਂ ਛੱਡਣੀ, ਬਾਕੀ ਗਰਮੀਆਂ 'ਚ ਵੇਖਾਂਗੇ।
ਬਾਕੀ ਗਾਂਹ ਕਰਮਾਂ ਸਿਰ ਤੇ ਆ, ਆਦ ਲੋ ਫੁੱਲ ਮਿਹਨਤ ਆ ਬਈ, ਜਿੰਨਾ ਜ਼ੋਰ ਲੱਗਿਆ ਵਾ ਉਹਨਾਂ ਲਾਇਆ ਵਾ ਇਹਨਾਂ ਤੇ
ਹੂੰ, ਜਾਨਵਰ ਸੁਨੱਖੇ ਬਹੁਤ ਆ ਦੋਵੇਂ ਬੱਚੇ ਹੀ ਵੇਖੋ ਬਾਈ।
ਬਈ। ਬਾਹਲੇ ਗੱਲ ਕੀ, ਜੇ ਉੱਡ ਜੇ ਬੱਚਾ ਨਾ ਘਰੇ, ਪੱਠੇ ਨਹੀਂ ਪੈਂਦੇ ਪਸ਼ੂਆਂ ਨੂੰ ਪੱਠੇ।
ਹੂੰ,
ਇਹਨਾਂ ਦੇ ਮਗਰ ਵੀ ਲੈ ਫੜ ਨਾ ਲਵੇ ਕੋਈ, ਫੜ ਨਾ ਲਵੇ।
ਪਰਸੋਂ ਬੱਚਾ ਗਵਾਚ ਗਿਆ ਇੱਕ, ਦੋ ਦਿਨ ਹੋ ਗਏ ਨਿਕਲੇ ਨੂੰ, ਲੱਭਿਆ ਹੀ ਨਹੀਂ।
ਨਾ ਬੱਤ ਨਾ ਲੈ ਲੈ
ਸ਼ਾਹ ਅੱਖਾ। ਹੂੰ
ਹੂੰ ਓਹੋ ਭੈਣ ਫੜ ਲਿਆ ਯਾਰ, ਕਹਿੰਦੇ ਚੱਕ ਲਿਆ ਭਰਾਵੋ ਬੱਚਾ ਸਾਡਾ ਰਾਤ ਨੂੰ ਡਿੱਗਿਆ ਸੀ।
ਹੂੰ ਹੂੰ ਇਹਦਾ ਸਗਾ ਭਾਈ ਸ਼ਾਹ ਅੱਖੇ ਦਾ।
ਇਹਦੇ ਹੀ ਸੱਚ ਸਕਾ ਭਾਈ। ਆਹ ਬੱਚਾ ਇੱਧਰ ਦੋ ਦਿਨ ਬਾਹਰ ਰਿਹਾ, ਹੱਡੀ ਬਾਹਰ ਆ ਗਈ ਇਹਦੀ।
ਹਾਂ, ਦੋ ਦਿਨ ਬਾਹਰ ਰਿਹਾ ਬਾਈ।
ਆਏ
ਆਹ ਵੇਖ
ਇਹ ਹੁਣ ਬੰਦ ਕਰਿਆ ਵੀ, ਪਰਸੋਂ ਦਾ ਬੰਦ ਕਰਿਆ ਵਾ ਬੱਚਾ ਇਹ। ਇਹਦਾ ਸਕਾ ਹੀ ਭਾ ਭਾਈ ਆ, ਆਹੀ ਰੰਗ ਆ ਉਹਦੇ, ਸੇਮ ਡਿੱਟੋ ਕਾਪੀ ਆ।
ਸ਼ਾਹ ਅੱਖਾਂ। ਹੂੰ,
ਇਹਨਾਂ ਦੇ ਭੈਣ ਭਰਾ ਜਿੱਤੇ ਸੀਗੇ ਆਪਣੇ ਭਗਤਾ ਭਾਈ ਕੋਠੇ ਸਗੇ
ਕੋਠੇ ਦੋ ਦੋਵੇਂ ਹੀ ਆਪਣੇ ਰਹਿ ਗਏ ਸੀ ਬਾਈ,
ਬਈ, ਦੋ ਰਹਿ ਗਏ ਸੀ, ਬਾਜੀਓ ਹੋ ਗਈ ਸੱਤਾਂ 'ਚ ਉੱਥੇ।
ਸੱਤਾਂ 'ਚ ਹੋ ਗਈ ਸੀ, ਦੋ ਆਪਣੇ ਸੀਗੇ।
ਹਾਂਜੀ, ਪੱਲੇ ਪੱਲਿਆਂ ਦੇ ਵੇਖੋ ਵੀ ਕਿਵੇਂ ਆ ਯਾਰ।
ਹਾਂ, ਪੱਲਿਆਂ ਪੁੱਲਿਆਂ ਦੇ ਪੂਰੇ ਖੁੱਲੇ ਜਾਨਵਰ ਆ ਬਾਈ।
ਬਾਬਾ ਰੱਖੇ ਕਿਰਪਾ, ਕੋਈ ਨਹੀਂ ਆਈ ਤੀ
ਹੂੰ
ਕਰੇ ਮੇਰਾ ਸਾਰਿਆਂ ਤੇ ਨਾ kabutar ਬਾਜ ਸਾਰੇ ਭਰਾਵਾਂ ਤੇ ਸੁੱਖ ਸ਼ਾਂਤੀਆਂ ਘਰੇ ਜਾਨਵਰਾਂ ਦੇ ਸਾਰਿਆਂ ਤੇ ਰੱਖੇ ਮਹਾਰਾਜ, ਸਭ ਦੀ ਸੁਣੇ ਬਈ।
ਹੂੰ ਹੂੰ ਸਾਰਿਆਂ ਤੇ। ਬਾਕੀ ਮਿਹਨਤ ਦਾ ਜਿਹਨੇ ਜਿੰਨੀ ਮਿਹਨਤ ਕੀਤੀ ਓਨਾ ਮੁੱਲ ਮਿਲਣਾ ਹੀ ਮਿਲਣਾ ਬਾਈ। ਇਹ ਤਾਂ ਹੈ ਨਹੀਂ ਵੀ ਮਾਲਕ ਮਿਹਨਤ ਦਾ ਮੁੱਲ ਨਾ ਦੇਵੇ, ਮਿਹਨਤ ਦਾ ਮੁੱਲ ਤਾਂ ਮਿਲਦਾ ਹੀ ਆ।
ਵੇਖੋ ਵੀਰੇ ਥੱਲਿਓਂ ਦਰਸ਼ਨ ਕਰੋ, ਲੈ
ਹੂੰ
ਹੱਡੀ ਤੋਂ ਇੰਚ ਇੰਚ ਚੜਿਆ ਉੱਤੇ ਬਈ ਉਹ ਮਾਸ
ਹੂੰ ਹੂੰ
ਆ ਝਾੜ ਪਿਆ ਸਰਫਾ ਖਾਈ ਜਾਂਦਾ। ਇਹ ਕਿਆ ਕਰੇਗੀ ਇਹਦੀ ਛੱਡ ਤੂੰ।
ਹੂੰ ਸੂਰਤ ਦਿਖਾ ਇਹਦੀ ਮਾੜੀ ਜਿਹੀ।
ਲੈ ਵੀਰੇ ਲੈ, ਸੂਰਤ ਇੱਕ ਤਾਂ ਰੂਹ ਖੁਸ਼ ਹੁੰਦੀ ਆ ਜਾਨਵਰਾਂ ਦੇ ਆਪਣੇ ਦੀ।
ਹਾਂ, ਰੂਹ ਖੁਸ਼ ਹੁੰਦੀ ਆ, ਰੂਹ ਰੂਹ।
ਵੇਖ ਚਿੱਟੀਆਂ ਅੱਖਾਂ, ਚਿੱਟੀ ਨੋਕ ਤੇ ਨਾ ਪੁੱਤ ਨਾ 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 ਚ ਲਾਉਂਦਰਾ ਵੀ ਚਿੱਟੇ ਆ ਭਰਾ ਮੇਰੇ,
ਠੀਕ ਆ ਬਾਈ। ਹੂੰ, ਲਾਉਂਦਰਾ ਚਿੱਟੀਆਂ ਹੀ ਲਾਉਂਦਰਾ ਮੇਰੇ ਵੀਰੋ। ਹੂੰ,
ਜਾਨਵਰ ਬਹੁਤ ਚੰਗੇ ਆ ਇਹ।
ਬਗੋਟਿਆਂ ਵਰਗੇ ਪਿਆ ਬੱਚੇ, ਸੁੱਖ ਰੱਖੇ ਬਾਬਾ। ਆਹ ਵੇਖੋ।
ਚੱਲ ਟੂਸਾ ਇਹ ਬਈ ਨਵੇਂ ਜੋੜਿਆਂ ਦੇ ਸਾਰਿਆਂ ਦੇ, ਆਪਾਂ ਇਹਨਾਂ ਨੂੰ ਨਹੀਂ ਤੁਹਾਡੇ ਤੁਹਾਡੇ ਬਾਰੇ ਇਹਨਾਂ ਬਾਰੇ ਆਪਾਂ ਦੱਸ ਦੇਣਾ ਸੀ।
ਹੂੰ,
ਇਹ ਨਵੇਂ ਜੋੜੇ ਲਾਏ ਵਾ ਆਪਣੇ, ਇਹਨਾਂ ਦਾ ਰਿਜ਼ਲਟ ਹੈ ਨਹੀਂ ਭਰਾ ਮੇਰੇ, ਮੈਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਇਹ ਨਵੇਂ, ਹਾਂ, ਰਿਜ਼ਲਟ ਵਾਲੇ ਵੇਖਣਾ ਇਹਨਾਂ ਦਾ।
ਹਾਂ, ਇਹਨਾਂ ਦਾ ਰਿਜ਼ਲਟ ਹੈ ਨਹੀਂ ਵੇਖਣਾ, ਉਹ ਵੇਖਣ ਨੂੰ ਤਾਂ ਬਹੁਤ ਭੈੜੇ ਲੱਗਦੇ ਬਈ, ਮਾਂ ਬਈ ਬਹੁਤ ਖਤਰਨਾਕ ਆ।
ਹੂੰ, ਰਿਜ਼ਲਟ ਵੇਖਾਂਗੇ ਕੀ ਕਹਿੰਦਾ।
ਤੇ ਰਿਜ਼ਲਟ ਆਪਾਂ ਵੇਖਾਂਗੇ, ਜਾਨਵਰ ਵੇਖ ਲਿਓ, ਸਿਆਣ ਲਿਓ।
ਹੂੰ,
ਜਦੋਂ ਬਲੌਗ ਪਾਇਆ ਕਰਾਂਗੇ, ਵੀਡੀਓ ਪਾਇਆ ਕਰਾਂਗੇ, ਐ ਨਹੀਂ ਫੁੱਦੂ ਡਰਾਵੇ ਆ।
ਹਾਂ, ਖੱਟੀਆਂ ਦੇ ਆ।
ਵੀਡੀਓ ਪਾ ਕੇ ਦੱਸਿਆ ਕਰਾਂਗੇ ਵੀ ਅੱਜ ਆਹ ਇੰਨੇ ਨੰਬਰ ਠੱਲ ਵਾਲਾ ਛੱਡਤਾ ਸੀ।
ਹਾਂ, ਕੱਲੇ ਕੱਲੇ ਦੇ ਠੱਲ, ਕੱਲੇ ਕੱਲੇ ਦਾ ਕਾਪੀ ਤੇ ਰਿਕਾਰਡ ਸਾਰਿਆਂ ਦਾ ਪਿਆ ਬਾਈ, ਮਾਂ ਪਿਓ ਦਾ, ਬੱਚਿਆਂ ਦਾ ਰਿਕਾਰਡ।
ਖੱਟੀਆਂ ਚੱਲ ਪੁੱਤ,
ਇਹ ਠੱਲਾਂ ਤਾਂ ਹੀ ਪਾਈਆਂ ਹੋਈਆਂ ਇਹਨਾਂ ਦੇ ਨੰਬਰ ਲਿਖ ਕੇ।
ਚੱਲ ਪੁੱਤ ਨਾ।
ਕੱਲੇ ਕੱਲੇ ਦਾ। ਆ ਜਾ ਆ ਜਾ ਪੁੱਤ, ਐ ਨਾ ਕਰ।
ਨਾ ਨਾ ਨਾ, ਸੁੱਖ ਸੂਰਤ ਵੇਖ ਨਾ ਯਾਰ, ਉਹ ਸਗਾ ਭਾਈ ਆ ਬਈ ਉਹਦਾ ਹੀ, ਭੈਣ ਆਖਣੀ ਭਾਈ ਆ।
ਹੂੰ ਹੂੰ ਇਹਦੇ ਸਕਾ।
ਵੇਖੋ ਯਾਰ, ਹੋਰ ਕ ਹੱਡੀ ਦਿਖਾ ਦੋ, ਕੋਈ ਬੰਦਾ ਹੱਡੀ ਲੱਭ ਕੇ ਦਿਖਾ ਦੇ ਜਾਨਵਰਾਂ ਦੀ।
ਹੂੰ ਹੱਡੀ ਲੱਭ ਕੇ ਦਿਖਾ ਦੇ ਜਾਨਵਰਾਂ ਦੀ।
ਆਪਣੀ ਇੰਨੀ ਕੁ ਗੌਰ ਆ, ਮਹਾਰਾਜ ਸੁੱਖ ਰੱਖੇ।
ਹੂੰ ਗੌਰ ਨਾਲ ਹੀ ਆ ਬਾਈ, ਗੌਰ ਨਾਲ ਹੀ ਉੱਡਣੇ ਆ ਵੇਖ।
ਲਾ ਵੇਖੋ ਖੱਟੀਆਂ ਅੱਖਾਂ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ, ਬੱਚੇ ਤਾਂ ਕੁਛ ਵੀ ਨਹੀਂ ਦਿਖਾਇਆ, ਅਗਲੀ ਅਗਲੇ ਬਲੌਗ 'ਚ ਦਿਖਾਵਾਂਗੇ ਬਾਈ।
ਹਾਂ, ਅਗਲੀ ਅਗਲੇ ਬਲੌਗ 'ਚ ਦਿਖਾਵਾਂਗੇ। ਤੇ ਸਾਡੇ ਨਾਲ ਬਣੇ ਰਹਿਣ ਲਈ ਵੀ ਨਵਾਂ ਨਵਾਂ ਵੀਡੀਓ, ਹਰੇਕ ਦਰਸ਼ਨ, ਹਰੇਕ ਜਾਨਵਰ ਦੇ ਦਰਸ਼ਨ ਪਵਾਵਾਂਗੇ ਤੁਹਾਨੂੰ ਕੱਲੇ ਕੱਲੇ ਦੇ। ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ ਮੇਰੇ ਵੀਰੋ।
ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਆ ਕਰੋ ਵੱਧ ਤੋਂ ਵੱਧ ਮੇਰੇ ਭਰਾ।
ਹਾਂ,
ਜਾਨਵਰ ਵੇਖ ਲਓ ਆਪਣੇ, ਆਪਾਂ ਕੋਈ ਠੱਗੀ ਨਹੀਂ ਮਾਰਨੀ ਕਿਸੇ ਨਾਲ, ਕੁਛ ਨਹੀਂ, ਜਿਹੜਾ ਚੀਜ਼ ਆਉਂਦੀ ਆਪਾਂ ਦੱਸ ਦਿੰਦੇ ਹਰੇਕ ਨੂੰ।
ਹੂੰ ਕੱਲਾ ਕੱਲਾ ਬੱਚਾ ਤੁਹਾਨੂੰ ਚੱਕ ਕੇ ਦਿਖਾਇਆ।
ਇੰਸਟਾਗ੍ਰਾਮ ਤੇ ਹਰੇਕ ਭਰਾ ਨੂੰ ਜਵਾਬ ਦੇਈਦਾ, ਕਈ ਵਾਰੀ ਨਹੀਂ ਕੋਈ ਰਹਿੰਦਾ ਸੌ ਚ ਇੱਕ ਨਾ, ਉਹਨਾਂ ਨੂੰ
ਹੂੰ ਉਹਨਾਂ ਨੂੰ ਇੰਸਟਾਗ੍ਰਾਮ ਤੇ ਜਿਹਦਾ ਜਵਾਬ ਨਹੀਂ ਦਿੱਤਾ ਜਾਂਦਾ ਉਹਨਾਂ ਨੂੰ ਬਿੰਦਰਾ ਕੀ ਕਹਿਣਾ?
ਉਹਨਾਂ ਨੂੰ ਆਪਾਂ YouTube ਤੇ ਜਵਾਬ ਦੇ ਦਿਆ ਕਰਾਂਗੇ। ਇੱਥੇ ਆਏ ਆਪਣੇ ਨਾਲ ਐਡ ਹਨ, ਇੰਸਟਾ ਤੇ ਪਤਾ ਨਹੀਂ ਲੱਗਦਾ, ਇਹ ਤੇ ਗੱਲ ਆ, ਲੋਕ ਘੱਟ ਜੁੜੇ, ਆਪਾਂ ਨੂੰ ਪਤਾ ਲੱਗ ਜਾਂਦਾ ਇਹ ਚੀਜ਼ ਤੇ।
ਬਸ ਠੀਕ ਆ ਬਾਈ। ਹਾਂ, YouTube ਤੇ ਆ ਜਾਓ ਬਾਈ। ਹਾਂ ਚੱਲ ਬਾਈ, ਧੰਨਵਾਦ ਬਹੁਤ ਬਹੁਤ ਸਾਰਿਆਂ ਦਾ।
ਚੱਲ ਬਸ।
ਮਿਲਦੇ ਆ ਨਵੇਂ ਬਲੌਗ 'ਚ ਨਵੀਂ ਵੀਡੀਓ ਨਾਲ।